ਅੱਗੇ ਜ਼ੋਰ ਨਹੀਂ ਚੱਲ ਸਕਦਾ, ਪਰ ਕਿਸੇ ਗੱਲ ਦੀ ਕਿਸੇ ਦੀਆਂ ਗੱਲਾਂ ਮਗਰ ਆਉਣ ਦੀ ਲੋੜ ਨਹੀਂ। ਅਸੀਂ ਖੁਦ, ਮੈਂ ਰੈਵਨਿਊ ਮਿਨਿਸਟਰ ਹਾਂ, ਮੇਰੇ ਨਾਲ ਬਾਬਾ ਜੀ ਸੰਤ ਸੀਚੇਵਾਲ ਜੀ ਸਾਡੇ ਰਾਜ ਸਭਾ ਮੈਂਬਰ ਵੀ ਨੇ ਇੱਥੋਂ ਦੇ। ਦੇਖੋ, ਇੱਥੋਂ ਦੇ ਕੀ ਪੂਰੇ ਦੇਸ਼ ਦੀ ਸੇਵਾ ਕਰ ਰਹੇ ਨੇ। ਸਾਹਨੇਵਾਲ 'ਚ ਜਾ ਕੇ ਬੁੱਢਾ ਦਰਿਆ ਤੱਕ ਇਹਨਾਂ ਨੇ ਸਾਫ਼ ਕਰਤਾ ਤੇ ਨਾਲ ਹੋ ਕੇ ਅੱਜ ਪੰਜ ਹਰ ਪਿੰਡ ਨੂੰ ਇੱਕ ਇੱਕ ਕਿਸ਼ਤੀ ਜਿਹੜੀ ਹੈ ਉਹ ਤੁਹਾਨੂੰ ਨਾਲ ਹੋ ਕੇ ਦੇ ਜਾਣਗੇ ਬਾਬਾ ਜੀ ਆਪਣੇ ਫੰਡ ਦੇ ਵਿੱਚੋਂ। ਜਿਹੜਾ ਨੁਕਸਾਨ ਹੋਇਆ ਉਹ ਅਸੀਂ, ਸਾਡੀ ਸਰਕਾਰ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੈਨੂੰ ਭੇਜਿਆ, ਉਹਨਾਂ ਦੇ ਹੁਕਮਾਂ ਅਨੁਸਾਰ ਆਇਆ ਤੇ ਵਾਅਦਾ ਹੈ ਤੁਹਾਡੇ ਨਾਲ ਵੀ ਜਿਹੜਾ ਸਾਰਾ ਨੁਕਸਾਨ ਹੈ, ਇੱਕ ਸਪੈਸ਼ਲ ਗਿਰਦਾਵਰੀ ਵਾਸਤੇ ਹੁਕਮ ਦੇ ਦਿੱਤੇ ਸਾਰੇ ਜ਼ਿਲ੍ਹਿਆਂ 'ਚ, ਇੱਕ ਡੀਆਰਓ, ਇੱਕ ਨਾਇਬ ਤਹਿਸੀਲਦਾਰ ਸਪੈਸ਼ਲ ਲਗਾ ਦਿੱਤਾ ਕਿ ਨਾਲ ਦੀ ਨਾਲ ਸਪੈਸ਼ਲ ਗਿਰਦਾਵਰੀ ਕਰਕੇ ਜਿਹੜਾ ਤੁਹਾਡਾ ਮੁਆਵਜ਼ਾ ਨਾਲ ਦੀ ਨਾਲ ਤੁਹਾਨੂੰ ਸਾਰਿਆਂ ਨੂੰ ਮਿਲੇਗਾ। ਕਿਸੇ ਗੱਲੋਂ ਵੀ ਘਬਰਾਉਣ ਦੀ ਲੋੜ ਨਹੀਂ। ਹੁਣ ਜੇ ਕਿਸੇ ਦੀ ਕੋਈ ਹੋਰ ਨੁਕਸਾਨ ਹੁੰਦਾ ਤੇ ਉਹ ਨਾਲ ਹੋ ਕੇ ਸਾਰੇ ਇੱਕ ਦੂਜੇ ਦੀ ਆਪਾਂ ਹੈਲਪ ਕਰ ਰਹੇ ਹਾਂ ਪੰਜਾਬੀ ਸਾਰੇ ਹੀ। ਤੇ ਜੇ ਕੋਈ ਜ਼ਿਆਦਾ ਲੋੜਵੰਦ ਹੋਵੇ, ਤੁਸੀਂ ਪ੍ਰਸ਼ਾਸਨ ਨੂੰ ਨੰਬਰ ਜਾਰੀ ਕੀਤੇ ਗਏ ਆ, ਡੀਸੀ ਸਾਹਿਬ ਖੁਦ ਨਾਲ ਹੈ, ਸਾਰੇ ਅਫਸਰ ਸਾਹਿਬਾਨ ਨਾਲ ਹੈ, ਤੇ ਤੁਸੀਂ ਸਾਰਾ ਕੋਈ ਵੀ ਲੋੜ ਹੈ ਸਾਨੂੰ ਤੁਸੀਂ ਸਹਾਇਤਾ ਵਾਸਤੇ ਸਾਨੂੰ ਤੁਸੀਂ ਹੁਕਮ ਲਾ ਸਕਦੇ ਹੋ, ਅਸੀਂ ਤੁਹਾਡੀ ਸੇਵਾ ਲਈ ਖੜ੍ਹੇ ਹਾਂ। ਬਹੁਤ ਬਹੁਤ ਧੰਨਵਾਦ।
ਬੋਲੇ ਸੋ ਨਿਹਾਲ।